ਦੋਏ ਕਰ ਜੋੜ ਮਾਂਗੋ ਇੱਕ ਦਾਨਾ। ਗੁਰਮੁਖ ਪਿਆਰਿਓ, ਆਪਾਂ ਕਈ ਵਾਰ ਅਰਦਾਸ ਦੇ ਵਿੱਚ ਨਾ ਹੱਥ ਵੀ ਨਹੀਂ ਜੋੜਦੇ, ਇੱਦਾਂ ਉਂਗਲਾਂ ਦੇ ਵਿੱਚ ਉਂਗਲਾਂ ਪਾ ਲੈਂਦੇ ਹਾਂ ਜਾਂ ਐ ਖੜ੍ਹ ਜਾਂਦੇ ਹਾਂ ਜਾਂ ਐ ਖੜ੍ਹ ਜਾਂਦੇ ਹਾਂ। ਕਮ ਸੇ ਕਮ ਜਦ ਅਰਦਾਸ ਜਾਂ ਕਿਤੇ ਵੀ ਖੜ੍ਹਦੇ ਆ ਨਾ, ਹੱਥ ਪੂਰਾ ਜੋੜਿਆ ਕਰੋ। ਦੋਏ ਕਰ ਜੋੜ, ਹੱਥ ਜੋੜਨੇ ਇਹਨੂੰ ਕਹਿੰਦੇ ਆ। ਅਤੇ ਗੁਰਮੁਖ ਪਿਆਰਿਓ, ਆਪਣੇ ਜੀਵਨ ਦੇ ਵਿੱਚ ਨਾ ਡੰਡੌਤ ਬੰਦਨ ਜ਼ਰੂਰ ਕਦੇ ਕਦੇ ਹੋਇਆ ਕਰੋ ਜਦ ਮਨ ਕਰਦਾ ਹੈ। ਡੰਡੌਤ ਬੰਦਨ ਕਿਸ ਨੂੰ ਕਹਿੰਦੇ ਨੇ? ਡੰਡੇ ਵਾਂਗ ਲੰਮੇ ਪੈ ਜਾਣਾ। ਪਾਤਸ਼ਾਹ ਜੀ ਦੀ ਬਾਣੀ ਤਾਂ ਆਪਾਂ ਰੋਜ਼ ਪੜ੍ਹਦੇ ਹਾਂ, ਡੰਡੌਤ ਬੰਦਨ ਅਨਕ ਵਾਰ। ਅਸੀਂ ਤਾਂ ਕਈ ਵਾਰ ਪੂਰਾ ਜੀਵਨ ਲੰਘ ਜਾਂਦਾ, ਇੱਕ ਵਾਰ ਵੀ ਨਹੀਂ ਮੱਥਾ ਟੇਕਦੇ, ਕਿਉਂਕਿ ਸਾਨੂੰ ਪਰਵਾਹ ਲੋਕਾਂ ਦੀ ਹੁੰਦੀ ਹੈ, ਗੁਰੂ ਦੀ ਨਹੀਂ। ਘਰੋਂ ਸੋਚ ਕੇ ਆਇਆ ਪਾਤਸ਼ਾਹ ਤੇਰੇ ਅੱਗੇ ਲੰਮੇ ਪੈ ਜਾਣਾ ਜਾ ਕੇ। ਜੇ ਪਿਤਾ ਨੂੰ ਮਨਾਉਣਾ ਨਾ ਗੁਰਮੁਖ ਪਿਆਰਿਓ, ਕਈ ਵਾਰ ਪਿਤਾ ਨਾਲ ਜਿੱਦ ਵੀ ਕਰ ਲਈਦੀ। ਆਪਾਂ ਵੀ ਆਪਣੇ ਘਰ ਵਿੱਚ ਦੇਖੀਏ, ਪਿਤਾ ਨੂੰ ਮਨਾ ਲਓ ਜੋ ਮਰਜ਼ੀ ਗੁਰਮੁਖ ਪਿਆਰਿਓ, ਮੰਗਣਾ ਨਹੀਂ ਪੈਂਦਾ, ਪਿਤਾ ਆਪ ਹੀ ਦਿੰਦਾ ਹੈ। ਆਪ ਮਾਤਾ ਪਿਤਾ ਜੇਬ 'ਚ ਪੈਸੇ ਪਾਉਂਦੇ ਹਨ ਕਿ ਨਹੀਂ ਪੁੱਤਰੋ ਰੱਖੋ, ਅਸੀਂ ਕਹਿੰਦੇ ਨਹੀਂ ਚਾਹੀਦੇ, ਉਹ ਕਹਿੰਦੇ ਨਹੀਂ ਰੱਖੋ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਜਿੱਥੇ ਵੀ ਜਾਣਗੇ ਮਾੜੀ ਜਗ੍ਹਾ ਨਹੀਂ ਖਰਚ ਕਰਨਗੇ। ਇਸ ਦੇ ਉਲਟ ਜੇ ਸਾਡੀ ਮਾੜੀ ਸੰਗਤ ਹੈ ਤਾਂ 100 ਰੁਪਏ ਦੇਣ ਲੱਗਿਆ ਵੀ ਮਾਤਾ ਪਿਤਾ 100 ਵਾਰ ਸੋਚੇਗਾ। ਪਿਤਾ ਦੇ ਆਗਿਆਕਾਰੀ ਬਣ ਜਾਵੋ, ਜੀਵਨ ਵਿੱਚ ਕਦੇ ਵੀ ਕੋਈ ਤੋਟ ਨਹੀਂ ਆਵੇਗੀ ਗੁਰਮੁਖ ਪਿਆਰਿਓ। ਤੇ ਇੱਕ ਹੋਰ ਬੇਨਤੀ, ਅਸੀਂ ਆਪਣੇ ਜੀਵਨ ਦੇ ਵਿੱਚ ਜ਼ਿਆਦਾ ਸਮਾਂ ਕਿਵੇਂ ਵਿਅਰਥ ਕਰਦੇ ਹਾਂ? ਬਹੁਤ ਸਾਡਾ ਸਾਰਿਆਂ ਦਾ, ਉਹ ਫਲਾਣਾ ਬੰਦਾ ਇਹੋ ਜਿਹਾ, ਉਹ ਫਲਾਣਾ ਬੰਦਾ ਪ੍ਰਬੰਧਕ ਇਹੋ ਜਿਹਾ, ਉਸ ਦੇ ਨਾਲੋਂ ਤਾਂ ਮੈਂ ਚੰਗਾ, ਉਸਨੇ ਅੰਮ੍ਰਿਤ ਛਕਿਆ, ਉਹ ਆਹ ਕਰਦਾ, ਉਸ ਦੇ ਨਾਲੋਂ ਤਾਂ ਮੈਂ ਚੰਗਾ, ਉਹ ਫਲਾਣਾ ਪੋਲੀਟੀਸ਼ੀਅਨ ਇਹੋ ਜਿਹਾ, ਉਸ ਦੇ ਨਾਲੋਂ ਤਾਂ ਮੈਂ ਚੰਗਾ। ਇਹ ਕੰਮ ਸਾਡਾ ਹੈ ਹੀ ਨਹੀਂ, ਅਸੀਂ ਕਿਉਂ ਕਰਦੇ ਹਾਂ? ਸਾਡਾ ਜਨਮ ਇਸ ਕਰਕੇ ਹੋਇਆ ਹੀ ਨਹੀਂ, ਸਾਨੂੰ ਕੰਮ ਹੀ ਨਹੀਂ ਦਿੱਤਾ ਪ੍ਰਮਾਤਮਾ ਨੇ। ਗੁਰਮੁਖ ਪਿਆਰਿਓ, ਹੁਣ ਤੁਸੀਂ ਜਿਹੜੇ ਕੰਮ ਕਰਦੇ ਹੋ ਅਸੀਂ ਨਹੀਂ ਕਰ ਸਕਦੇ, ਜੋ ਅਸੀਂ ਕਰਦੇ ਸ਼ਾਇਦ ਤੁਸੀਂ ਨਾ ਕਰ ਸਕੋ। ਜਿਵ ਜੇ ਹੁਕਮ ਤਿਵੈ ਤਿਵ ਕਾਰ। ਪਰ ਇਹ ਕੰਮ ਸਾਡਾ ਨਹੀਂ, ਉਹ ਕੀ ਕਰਦਾ ਹੈ ਜੀ ਮੈਂ ਐਵੇਂ ਹਾਂ। ਇਹ ਕੰਮ ਕਿਸ ਦਾ ਹੈ? ਪਾਤਸ਼ਾਹ ਨੇ ਦਿੱਤਾ ਹੋਇਆ, ਡਿਊਟੀ ਲਾਈ ਹੋਈ ਹੈ। ਕਿਸ ਦੀ ਲਾਈ ਹੈ? ਆਪਾਂ ਰੋਜ਼ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ। ਫਿਰ ਧਰਮਰਾਜ ਦਾ ਕੰਮ ਅਸੀਂ ਕਿਉਂ ਕਰਦੇ ਹਾਂ? ਉਹ ਫਲਾਣਾ ਨਹੀਂ ਚੰਗਾ, ਮੈਂ ਉਸ ਦੇ ਨਾਲੋਂ ਚੰਗਾ, ਉਸਨੇ ਆਹ ਕਰ ਦਿੱਤਾ, ਉਸਨੇ ਆਹ ਕਰ ਦਿੱਤਾ। ਕਿਉਂ ਆਪਣਾ ਸਮਾਂ ਵਿਅਰਥ ਕਰਦੇ ਹਾਂ? ਕਿਉਂ ਲੋਕਾਂ ਦੀਆਂ ਪਾਪਾਂ ਦੀਆਂ ਪੰਡਾਂ ਅਸੀਂ ਆਪਣੇ ਸਿਰ ਤੇ ਚੁੱਕ ਕੇ ਗੁਰਮੁਖ ਪਿਆਰਿਓ ਭਾਰ ਚੁੱਕੀ ਫਿਰਦੇ ਹਾਂ? ਭਾਰ ਹੌਲਾ ਕਰ ਦੋ, ਲਾਹ ਦੋ ਸਾਰਾ ਕੁਝ। ਦੇਖੋ ਨੀਂਦ ਆਉਂਦੀ ਕਿੰਨੀ ਸੌਖੀ, ਉੱਦਾਂ ਹੀ ਚਿੰਤਾਵਾਂ ਗੁਰਮੁਖ ਪਿਆਰਿਓ, ਕਿਉਂ ਚਿੰਤਾ ਕਰਦੇ ਆ? ਸੋ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੀ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਜਿਨੀ ਅਦਕ ਨਹੀਂ ਹੈ ਤੇ ਜਿਨੀ ਨਾਮ ਧਿਆਇਆ ਗਏ ਮਸਕਤ, ਕਹਿੰਦੇ ਨੇ ਹਾਰਡ ਵਰਕ। ਜਿਨ੍ਹਾਂ ਨੇ ਨਾਮ ਵੀ ਜਪਿਆ, ਹਾਰਡ ਮਿਹਨਤ ਵੀ ਕੀਤੀ, ਜਿਵੇਂ ਸਾਡੇ ਮਾਤਾ ਪਿਤਾ ਨੇ ਕੀਤੀ, ਅੱਜ ਅਸੀਂ ਸੁੱਖ ਲੈ ਰਹੇ ਹਾਂ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਇੱਥੇ ਵੀ ਜੈ ਜੈਕਾਰ ਹੈ ਅਤੇ ਉੱਥੇ ਵੀ। ਲੋਕ ਸੁਖੀਏ ਫਿਰ ਪਰਲੋਕ ਸੁਹੇਲੇ ਹੁੰਦੇ ਹਨ। ਅਤੇ ਫਿਰ ਆਪਾਂ ਰੋਜ਼ ਅਰਦਾਸ ਵੀ ਕਰਦੇ ਹਾਂ, ਸੇਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ ਆ। ਗੁਰਮੁਖ ਪਿਆਰਿਓ, ਭਾਵੇਂ ਕੋਈ ਵੀ ਧਰਮ ਹੈ, ਉਪਦੇਸ਼ ਸਾਰਿਆਂ ਦਾ ਹੀ ਇੱਕੋ ਹੈ ਅਤੇ ਸਰਬ ਸਾਂਝਾ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦਾ ਪਹਿਲਾ ਪ੍ਰਕਾਸ਼ ਪੁਰਬ ਅੱਜ ਅਸੀਂ ਮਨਾ ਰਹੇ ਹਾਂ। ਗੁਰਮੁਖ ਪਿਆਰਿਓ, ਇਹ ਕੇਵਲ ਸਾਡਾ ਗ੍ਰੰਥ ਨਹੀਂ, ਪੂਰੇ ਸੰਸਾਰ ਦਾ ਗ੍ਰੰਥ ਹੈ। ਸਭੇ ਸਾਂਝੀ ਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਉ। ਬਾਣੀ ਗੁਰੂ ਗੁਰੂ ਹੈ ਬਾਣੀ। ਗੁਰਮੁਖ ਪਿਆਰਿਓ, ਦਰਸ਼ਨ ਕਰ ਲਿਆ ਕਰੋ, ਮੱਥਾ ਟੇਕਣ ਨਾਲ ਨਹੀਂ ਦਰਸ਼ਨ ਹੋਣਗੇ। ਪਾਤਸ਼ਾਹ ਜੀ ਕਹਿੰਦੇ ਨੇ ਜੇ ਮੈਨੂੰ ਮਿਲਣਾ ਹੈ, ਜੇ ਤੜਫ ਹੋਵੇਗੀ ਨਾ ਤਾਂ ਮਿਲਣਗੇ। ਹੁਣ ਸਾਡੇ ਵਿੱਚ ਤੜਫ ਹੁੰਦੀ ਹੈ ਨਾ, ਆਪਾਂ ਫਲਾਣਾ ਘੁੰਮ ਆਈਏ, ਸ਼ਿਮਲਾ ਜਾਈਏ, ਇੱਧਰ ਜਾਈਏ, ਹਿਮਾਚਲ 'ਚ ਘੁੰਮ ਆਈਏ, ਪਰ ਜਦ ਇਹ ਤੜਫ ਹੋ ਗਈ ਨਾ ਪਾਤਸ਼ਾਹ ਤੇਰੇ ਦਰਸ਼ਨ ਕਰਨੇ, ਪਾਤਸ਼ਾਹ ਕਿੱਥੋਂ ਮਿਲਣਗੇ? ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੈ। ਸ਼ਬਦ ਵਿੱਚ ਲੱਭਣਾ ਪਵੇਗਾ, ਬਾਣੀ ਪੜ੍ਹਨੀ ਪਵੇਗੀ ਤਾਂ ਆਨੰਦ ਆਉਣਾ ਸ਼ੁਰੂ ਹੋਏਗਾ। ਦੂਸਰਾ ਪਾਤਸ਼ਾਹ ਜੀ ਕਹਿੰਦੇ ਨੇ ਮੈਂ ਕਿੱਥੇ ਹੁੰਨਾ? ਮਿਲ ਸਤ ਸੰਗਤ ਖੋਜ ਦਿਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਪਾਤਸ਼ਾਹ ਵਸਦੇ ਹਨ। ਸਾਡੀ ਦੇਖਣ ਵਾਲੀ ਅੱਖ ਚਾਹੀਦੀ ਹੈ। ਗੁਰਮੁਖ ਪਿਆਰਿਓ, ਆਓ ਸਾਰੇ।